ਦੇ Greater Kailash Colony ਦੀ ਹੈ। ਘਰ ਦੇ ਮਾਲਕ ਰੱਖੜੀ ਦੇ ਤਿਉਹਾਰ ਕਰਕੇ ਪਿਛਲੇ ਕੁਝ ਦਿਨਾਂ ਤੋਂ ਘਰ ਤੋਂ ਬਾਹਰ ਸੀ ਤੇ ਅੱਜ ਜਦੋਂ ਵਾਪਸ ਪਰਤੇ ਤਾਂ ਦੇਖਿਆ ਕਿ ਘਰ ਦੇ ਵਿੱਚ ਚੋਰੀ ਹੋ ਗਈ ਹੈ। ਪਰਿਵਾਰਕ ਮੈਂਬਰਾਂ ਮੁਤਾਬਿਕ ਅਜੇ ਅੰਦਾਜ਼ਾ ਨਹੀਂ ਲੱਗ ਸਕਿਆ ਕਿ ਚੋਰ ਘਰ ਦੇ ਵਿੱਚੋਂ ਕੀ ਕੁਝ ਲੈ ਗਏ ਹਨ। ਪੁਲਿਸ ਦਾ ਕਹਿਣਾ ਹੈ ਕਿ ਬਿਆਨ ਲੈਣ ਤੋਂ ਬਾਅਦ ਹੀ ਪਤਾ ਲੱਗ ਪਾਏਗਾ ਕਿ ਪਰਿਵਾਰ ਦਾ ਕਿੰਨਾ ਨੁਕਸਾਨ ਹੋਇਆ, ਪਰ ਚਰਚਾ ਹੈ ਕਿ ਚੋਰ ਗਹਿਣਿਆਂ ਸਮੇਤ ਕਰੋੜਾਂ ਰੁਪਏ ਦਾ ਸਮਾਨ ਨਾਲ ਲੈ ਗਏ। ਸੋ ਘਰ ਦੇ ਮਾਲਕ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਪੰਦਰਾਂ ਅਗਸਤ ਨੂੰ ਉਹ ਆਪਣੇ ਰਿਸ਼ਤੇਦਾਰ ਦੇ ਕੋਲ ਦਿੱਲੀ ਗਏ ਹੋਏ ਸਨ। ਬੀਤੇ ਦਿਨ ਉਹਨਾਂ ਦੀ ਫੈਕਟਰੀ ਦੇ ਮੁਲਾਜ਼ਮ ਨੇ ਉਹਨਾਂ ਨੂੰ ਜਾਣਕਾਰੀ ਦਿੱਤੀ ਕਿ ਉਹਨਾਂ ਦੇ ਘਰ ਚੋਰੀ ਹੋ ਗਈ ਹੈ। ਅੱਜ ਸਵੇਰੇ ਤੜਕੇ ਉਹ ਦਿੱਲੀ ਤੋਂ ਰਵਾਨਾ ਹੋਏ, ਦੇਰ ਸ਼ਾਮ ਆਪਣੇ ਘਰ ਪਹੁੰਚੇ ਤੇ ਪੁਲਿਸ ਨੂੰ ਇਤਲਾਹ ਕੀਤੀ। ਉਹਨਾਂ ਕਿਹਾ ਕਿ ਫਿਲਹਾਲ ਕੋਈ ਵੀ ਅੰਦਾਜ਼ਾ ਨਹੀਂ ਕਿ ਰਿਹਾ ਕਿ ਕਿੰਨੀ ਕੁ ਚੋਰੀ ਹੋ ਗਈ ਹੈ, ਪਰ ਘਰ ਦੇ ਵਿੱਚ ਪਈ ਸਾਰੀ ਨਕਦੀ ਚੋਰ ਚੋਰੀ ਕਰਕੇ ਲੈ ਗਏ। ਦੂਸਰੇ ਪਾਸੇ ਮੌਕੇ ਤੇ ਪਹੁੰਚੇ ਐਸਐਚਓ ਪ੍ਰਭਜੋਤ ਸਿੰਘ ਨੇ ਦੱਸਿਆ ਕਿ ਫੋਰੈਂਸਿਕ ਟੀਮਾਂ ਦੀ ਮਦਦ ਲਈ ਜਾ ਰਹੀ ਹੈ ਤੇ ਜਾਂਚ ਕੀਤੀ ਜਾ ਰਹੀ ਹੈ।
ਹੋਈ ਹੈ ਸਾਡੀ।
ਕਿੱਥੇ ਗਏ ਨੇ?
ਅਸੀਂ ਦਿੱਲੀ ਗਏ ਸੀ।
ਅੱਛਾ,
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਗਿਆ ਨੂੰ? ਕੀ ਡਿਟੇਲ ਦੀ ਗੱਲ ਦੱਸ।
ਅਹ ਕਿੰਨਾ ਵਾ, ਪੰਦਰਾਂ ਦਿਨ ਹੋ ਗਏ ਸੀ ਮਦਰ ਨੂੰ ਗਏ। ਪੰਦਰਾਂ ਪੰਦਰਾਂ ਦਿਨ ਹੋ ਗਏ ਸੀਗੇ, ਪੰਦਰਾਂ ਨੂੰ ਗਏ ਸੀਗੇ ਤੇ ਉਸ ਤੋਂ ਬਾਅਦ ਕੱਲ ਸਾਨੂੰ ਪਤਾ ਲੱਗਾ ਕਿ ਚੋਰੀ ਹੋ ਗਈ।
ਅੱਛਾ ਜੀ। ਅੱਛਾ ਜੀ, ਕਿੱਦਾਂ ਪਤਾ ਲੱਗਾ?
ਇੱਥੇ ਅਸੀਂ ਆਪਣੇ ਇੱਕ ਕਿੰਨਾ ਵਾ ਬੰਦੇ ਨੂੰ ਭੇਜਿਆ ਤੇ ਉਸ ਤੋਂ ਬਾਅਦ ਉਹਨੇ ਆ ਕੇ ਵੇਖਿਆ ਕਿ ਮਤਲਬ ਏਦਾਂ ਲੋਕ ਟੁੱਟ ਗਏ ਨੇ, ਸਾਰੇ ਲੋਕ ਟੁੱਟ ਗਏ ਨੇ ਤੇ ਚੋਰੀ ਹੋਈ ਦੀ ਹੈ।
ਹਾਂ।
ਫਿਰ ਅਸੀਂ ਉੱਥੋਂ ਮਾਰਨਿੰਗ ਚੱਲੇ ਆ ਤੇ ਪਹੁੰਚੇ।
ਕੀ ਕਰਦੇ ਹੋ?
ਸਾਡੀ ਫੈਕਟਰੀ ਹੈ ਜੀਟੀ ਰੋਡ।
ਪਰਿਵਾਰ ਚ ਕੌਣ ਕੌਣ?
ਮੇਰੇ ਮਦਰ ਨੇ, ਵਾਈਫ, ਬੱਚੇ।
ਕਿੰਨੇ ਕੁ ਦੀ ਚੋਰੀ ਹੁੰਦਾ ਹੈ?
ਹਲੇ ਕੋਈ ਆਈਡੀਆ ਐਸਟੀਮੇਟ ਹੀ ਨਹੀਂ ਹੈਗਾ ਲੱਗਣ ਦਾ।
ਅੰਦਾਜ਼ਨ ਕੀ ਕੀ ਲੈ ਗਏ ਘਰ ਤੋਂ?
ਕੋਈ ਹਲੇ ਕੈਸ਼ ਤੇ ਗੋਲਡ ਦਾ ਹੀ ਹੈ ਬਸ।
ਬਾਕੀ ਹਾਲੇ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੁਣ ਇਹ ਇਹ ਨਹੀਂ ਸਮਝ ਆ ਰਿਹਾ, ਸਾਨੂੰ ਆਪ ਨਹੀਂ ਸਮਝ ਆ ਰਹੀ ਕੀ ਹੋਇਆ ਸਾਡੇ ਨਾਲ।
ਬੜਾ ਦਿਮਾਗੀ ਸੰਤੁਲਨ।
ਭਾਜੀ, ਇਹ ਕਿਹਦਾ ਘਰ ਵਾ ਤੇ ਕੀ ਹੋਇਆ ਕੀ?
ਇਹ ਜੀ ਸ਼ਾਮਲਤਾ ਅਗਰਵਾਲ ਜੀ ਦਾ ਘਰ ਆ। ਉਹ ਕਿਤੇ ਬਾਹਰ ਰੱਖੜੀ ਦੇ ਕਰਕੇ ਹਫ਼ਤਾ ਕੁ ਬਾਹਰ ਗਏ ਸੀ, ਆਊਟ ਆਫ ਸਟੇਸ਼ਨ। ਉਹਨਾਂ ਨੂੰ ਕੱਲ ਉਹਨਾਂ ਨੇ ਅੱਜ ਸਾਨੂੰ ਅੱਠ ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਸਾਡੇ ਘਰ ਦੇ ਤਾਲੇ ਟੁੱਟੇ ਆ ਤੇ ਸਾਡਾ ਕੋਈ ਸਮਾਨ ਚੋਰੀ ਹੋ ਗਿਆ। ਹਜੇ ਸਮਾਨ ਦਾ ਤੇ ਉਹਨਾਂ ਨੇ ਬਜ਼ੁਰਗ ਸੀ ਲੇਡੀ, ਉਹਨਾਂ ਨੂੰ ਹਿਸਾਬ ਦਾ ਹਜੇ ਪਤਾ ਨਹੀਂ ਲੱਗ ਚੁੱਕਿਆ ਕਿ ਕਿ ਕਿੰਨਾ ਕੁ ਚੋਰੀ ਹੋਇਆ ਤੇ ਅਸੀਂ ਉਹਨਾਂ ਦੀ ਸਟੇਟਮੈਂਟ ਲੈ ਰਹੇ ਹਾਂ, ਪਰ ਹਜੇ ਸਮਾਨ ਦਾ ਵੈਰੀਫਾਈ ਨਹੀਂ ਹੋਇਆ। ਪੈਸੇ ਵੀ ਕੁਛ ਕਹਿ ਰਹੇ, ਪਰ ਉਹ ਪੂਰਾ ਐਗਜੈਕਟ ਨਹੀਂ ਕਹਿ ਰਹੇ ਕਿ ਕਿੰਨੇ ਚੋਰੀ ਹੋਏ ਆ ਤੇ ਅਸੀਂ ਜੋ ਵੀ ਉਹਨਾਂ ਦੇ ਬਿਆਨਾਂ ਦੇ ਤਹਿਤ ਕਾਰਵਾਈ ਕਰ ਰਹੇ ਹਾਂ।
ਕੀ ਕਾਰੋਬਾਰ ਕਰਦੇ ਤੇ ਇਹਨਾਂ ਨੂੰ ਇਨਫੋਰਮੇਸ਼ਨ ਕਿੱਥੋਂ ਆਈ?
ਇਹਨਾਂ ਦੀ ਫੈਕਟਰੀ ਹੈ ਜੀ, ਫੈਕਟਰੀ ਹੈ। ਇਹਨਾਂ ਨੇ ਜਦੋਂ ਕੱਲ ਤਾਲੇ ਵੇਖੇ ਆ, ਇਹਨਾਂ ਦੇ ਨੌਕਰ ਆਇਆ ਸੀ ਕਿਤੇ ਤੇ ਉਹਨਾਂ ਨੇ ਤਾਲੇ ਵੇਖੇ ਤੇ ਇਹਨਾਂ ਨੂੰ ਇਨਫੋਰਮ ਕੀਤਾ। ਇਹਨਾਂ ਨੇ ਇੱਥੇ ਆ ਕੇ ਫਿਰ ਸਾਨੂੰ ਸੂਚਿਤ ਕੀਤਾ ਅੱਠ ਸਾਢੇ ਅੱਠ ਵਜੇ ਅੱਜ, ਤੇ ਫਿਰ ਜੋ ਵੀ ਮੌਕਾ ਹਾਲਾਤ ਵੇਖ ਕੇ ਜੋ ਵੀ ਕਾਰਵਾਈ ਬਣਦੀ ਕੀਤੀ ਜਾਏਗੀ।
ਤੁਸੀਂ ਦੇਖਿਆ ਵਾ ਕਿੰਨਾ ਕੁ ਨੁਕਸਾਨ ਕਰ ਗਏ ਅੰਦਾਜ਼ਨ ਦਰਵਾਜ਼ੇ?
ਅੰਦਾਜ਼ਨ ਜੀ ਇਹਨਾਂ ਨੂੰ ਨਹੀਂ ਪਤਾ, ਇਹ ਆਪਣੇ ਪੁੱਛ ਰਹੇ ਆ, ਆਪਣੇ ਬੱਚਿਆਂ ਨੂੰ ਪੁੱਛ ਰਹੇ, ਆਪਣੇ ਰਿਸ਼ਤੇਦਾਰਾਂ ਨੂੰ ਪੁੱਛ ਰਹੇ, ਆਪਣੇ ਜਿੰਨਾ ਜਿੰਨਾ ਕੋਈ ਕਿੰਨਾ ਕੀ ਕੋਈ ਉਹ ਉਹ ਜਲਦੀ ਵੀ ਜਦੋਂ ਦੱਸਦੇ ਨੇ, ਆਪਣੇ ਸਟੇਟਮੈਂਟ ਲਿਖਾਉਣਗੇ, ਜੋ ਵੀ ਉਹਦੀ ਬਣਦੀ ਧਾਰਾਵਾਂ ਤਾਂ।
ਚੋਰ ਡੀਵੀਆਰ ਵਗੈਰਾ ਨਾਲ ਲੈ ਗਏ, ਸੀਸੀਟੀਵੀ ਤੇ ਲੱਗੀ?
ਨਹੀਂ, ਹਜੇ ਕੋਈ ਨਹੀਂ, ਹਜੇ ਅਸੀਂ ਵੈਰੀਫਾਈ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆ ਰਹੀ ਹੈ, ਫਿੰਗਰਪ੍ਰਿੰਟ ਲੈ ਰਹੇ ਹਾਂ, ਜੋ ਵੀ ਇਹ ਲਿਖਾਉਣਗੇ ਉਹ ਹਾਲਾਤ ਉਹ ਧਾਰਾ ਦੇ।